ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਰੀ ਅਧਿਆਪਿਕਾ ਤੇ 10 ਲਾਈਨਾਂ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਲਾਈਨ ਹੈ, ਮੇਰੀ ਅਧਿਆਪਿਕਾ ਦਾ ਨਾਮ ਜਸਪ੍ਰੀਤ ਕੌਰ ਹੈ। ਦੂਸਰੀ ਲਾਈਨ ਹੈ, ਉਹ ਸਾਨੂੰ ਪੰਜਾਬੀ ਪੜ੍ਹਾਉਂਦੇ ਹਨ। ਤੀਸਰੀ ਲਾਈਨ ਹੈ, ਉਹ ਬਹੁਤ ਹੀ ਨਰਮ ਸੁਭਾਅ ਦੇ ਹਨ। ਚੌਥੀ ਲਾਈਨ ਹੈ, ਉਹ ਸਾਨੂੰ ਪੰਜਾਬੀ ਬਹੁਤ ਹੀ ਪਿਆਰ ਨਾਲ ਪੜ੍ਹਾਉਂਦੇ ਹਨ। ਪੰਜਵੀਂ ਲਾਈਨ ਹੈ,
ਬੱਚਾ ਜਾਊਗਾ ਮਾ ਮਾ ਮਾ।
ਪੰਜਵੀਂ ਲਾਈਨ ਹੈ, ਉਹ ਮੇਰੇ ਸਭ ਤੋਂ ਮਨਪਸੰਦ ਅਧਿਆਪਕ ਹਨ। ਛੇਵੀਂ ਲਾਈਨ ਹੈ, ਮੇਰੀ ਅਧਿਆਪਿਕਾ ਸਾਰਿਆਂ ਬੱਚਿਆਂ ਨੂੰ ਇੱਕੋ ਜਿਹਾ ਸਮਝਦੇ ਹਨ। ਸੱਤਵੀਂ ਲਾਈਨ ਹੈ, ਉਹ ਹਮੇਸ਼ਾ ਅਨੁਸ਼ਾਸਨ ਦਾ ਪਾਲਣ ਕਰਦੇ ਹਨ।
ਮਾ ਜਾਊਗਾ।
ਅੱਠਵੀਂ ਲਾਈਨ ਹੈ, ਉਹ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਸਿਖਾਉਂਦੇ ਹਨ। 10ਵੀਂ ਲਾਈਨ ਹੈ, ਨੌਵੀਂ ਲਾਈਨ ਹੈ, ਮੇਰੇ ਅਧਿਆਪਿਕਾ ਜੀਵਨ ਵਿੱਚ ਸਫਲ ਹੋਣ ਲਈ ਵੀ ਸਾਨੂੰ ਸਿੱਖਿਆ ਦਿੰਦੇ ਹਨ। 10ਵੀਂ ਲਾਈਨ ਹੈ, ਆਪਣੇ ਸਮੁੱਚੇ ਗੁਣਾਂ ਕਰਕੇ ਉਹ ਹਰਮਨ ਪਿਆਰੇ ਹਨ। ਤਾਂ ਬੱਚਿਓ, ਇਹ ਸੀ ਮੇਰੀ ਅਧਿਆਪਿਕਾ ਤੇ ਲੇਖ ਪੰਜਾਬੀ ਵਿੱਚ 10 ਲਾਈਨਾਂ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।